ਮੋਹਾਲੀ 'ਚ ਹੁਣ ਮਕੈਨੀਕਲ ਸਵੀਪਿੰਗ ਮਸ਼ੀਨਾਂ ਨਾਲ ਸਫਾਈ ਹੋਵੇਗੀ। 10 ਕਰੋੜ ਦੀ ਲਾਗਤ ਨਾਲ ਸਰਕਾਰ ਨੇ ਇਹ ਚਾਰ ਮਸ਼ੀਨਾਂ ਖਰੀਦੀਆਂ ਨੇ। ਅੱਜ ਹਲਕਾ ਵਿਧਾਇਕ ਕੁਲਵੰਤ ਸਿੰਘ ਨੇ ਦੋ ਮਕੈਨੀਕਲ ਸਵੀਪਿੰਗ ਮਸ਼ੀਨਾਂ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਉੱਥੇ ਹੀ ਹਲਕਾ ਵਿਧਾਇਕ ਨੇ ਸ਼ਹਿਰ ਦੀ ਮਾੜੀ ਸਫਾਈ ਵਿਵਸਥਾ ਨੂੰ ਲੈ ਕੇ ਨਗਰ ਨਿਗਮ ਤੇ ਮੌਜੂਦਾ ਸੱਤਾ ਪੱਖ ਤੇ ਤੰਜ ਵੀ ਕਸੇ ਨੇ। ਹੋਰ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਦੇਖੋ, ਗੱਲ ਇਹ ਵੀ ਵਿਰੋਧੀਆਂ ਨੇ ਵਿਰੋਧ ਕਰਨਾ ਹੁੰਦਾ, ਪਰ ਇਹ ਗੱਲ ਅੱਜ ਸੱਚ ਹੋਣ ਜਾ ਰਹੀ ਹੈ ਬਈ ਜਿਹੜੀਆਂ ਮਕੈਨੀਕਲ ਸਵੀਪਿੰਗ ਮਸ਼ੀਨਾਂ ਨੇ, ਦੋ ਜਿਹੜੀਆਂ ਆ ਚੁੱਕੀਆਂ ਨੇ ਔਰ ਦੋ ਰਸਤੇ ਦੇ ਵਿੱਚ ਨੇ, ਕਿਉਂਕਿ ਇਹ ਇਟਲੀ ਤੋਂ ਇੰਪੋਰਟ ਕੀਤੀਆਂ ਨੇ। ਦੋ ਮਸ਼ੀਨਾਂ ਜਿਹੜੀਆਂ ਅੱਜ ਆਈਆਂ ਹੋਈਆਂ ਨੇ, ਅੱਜ ਇਹ ਕੰਮ ਸ਼ੁਰੂ ਕਰ ਦੇਣਗੀਆਂ ਤੇ ਮਹੀਨੇ ਡੇਢ ਮਹੀਨੇ ਵਿੱਚ ਜਿਹੜੀਆਂ ਦੂਸਰੀਆਂ ਦੋ ਮਸ਼ੀਨਾਂ ਨੇ, ਉਹ ਵੀ ਆ ਜਾਣਗੀਆਂ। ਔਰ ਇਹ ਸਾਰਾ ਪੈਸਾ ਜਿਹੜਾ ਇਹ ਗਮਾਡਾ ਨੇ ਦੇਣਾ ਹੈ। ਪਿਛਲੇ ਸਮੇਂ ਮੀਟਿੰਗ ਹੋਈ ਸੀ ਗਮਾਡਾ ਦੇ ਅਧਿਕਾਰੀਆਂ ਨਾਲ ਮੇਰੀ, ਤੇ ਉਹਨਾਂ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਸਾਰੇ ਅਧਿਕਾਰੀ ਬੈਠੇ ਸੀ। ਸਾਰਿਆਂ ਨਾਲ ਸਹਿਮਤੀ ਹੋਈ ਸੀ ਵੀ ਜਿਹੜਾ ਗਮਾਡਾ, ਕਿਉਂਕਿ ਇਹ ਸ਼ਹਿਰ ਨੂੰ ਵਸਾਉਂਦਾ ਹੈ ਤੇ ਸ਼ਹਿਰ ਦੀ ਡਿਵੈਲਪਮੈਂਟ ਵੀ ਉਹੀ ਕਰਦਾ ਹੈ ਤੇ ਬਾਅਦ ਵਿੱਚ ਮੇਨਟੇਨੈਂਸ ਆ ਜਿਹੜੀ ਉਹ ਕਾਰਪੋਰੇਸ਼ਨ ਨੇ ਕਰਨੀ ਹੁੰਦੀ ਆ। ਇਸ ਕਰਕੇ ਸਹਿਮਤੀ ਹੋਈ ਸੀ ਵੀ ਚਾਰ ਮਸ਼ੀਨਾਂ ਨੇ ਜਿਹੜੀਆਂ ਮਕੈਨੀਕਲ ਸਵੀਪਿੰਗ ਮਸ਼ੀਨਾਂ ਨੇ, ਉਹ ਗਮਾਡਾ ਦੇ ਕੇ ਦਊਗਾ ਤੇ ਅੱਜ ਦੋ ਉਹਦੇ ਵਿੱਚੋਂ ਆ ਗਏ ਤੇ ਦੋ ਰਾਹ ਦੇ ਵਿੱਚ ਨੇ। ਮੈਂ ਇੱਥੇ ਜ਼ਿਕਰ ਕਰਨਾ ਚਾਹੁੰਦਾ ਬਈ 2015 ਦੇ ਵਿੱਚ ਵੀ ਇਹ ਸਵੀਪਿੰਗ ਜਿਹੜੀਆਂ ਮਕੈਨੀਕਲ ਸਵੀਪਿੰਗ ਮਸ਼ੀਨਾਂ ਦਾ ਸੀ, ਮਕੈਨੀਕਲ ਸਵੀਪਿੰਗ ਮਸ਼ੀਨਾਂ ਦੇ ਨਾਲ ਸਫਾਈ ਕਰਨ ਦਾ ਕੰਮ ਮੈਂ ਆਰੰਭ ਕਰਾਇਆ ਜਦੋਂ ਮੈਂ ਮੇਅਰ ਹੁੰਦਾ ਸੀ। ਇਹ ਪਹਿਲੀ ਵਾਰੀ ਹੋਇਆ ਸੀ ਨਾਰਥ ਇੰਡੀਆ ਦੇ ਵਿੱਚ ਬਈ ਮਸ਼ੀਨਾਂ ਦੇ ਨਾਲ ਸਫਾਈ ਦਾ ਕੰਮ ਸ਼ੁਰੂ ਹੋਇਆ ਸੀ, ਉਹ ਵੀ ਰਾਤ ਨੂੰ, ਦਿਨ ਦੇ ਵਿੱਚ ਨਹੀਂ ਸੀ ਡਿਸਟਰਬ ਕਰਦੇ, ਰਾਤ ਨੂੰ ਮਸ਼ੀਨਾਂ ਕੰਮ ਕਰਦੇ ਸੀ। ਸਵੇਰੇ ਉੱਠ ਕੇ ਸਾਰੇ ਲੋਕ ਦੇਖਦੇ ਸੀ ਬਈ ਸਫਾਈ ਚਾਰੇ ਪਾਸੇ ਹੋਈ ਹੁੰਦੀ ਸੀ। ਔਰ 5 ਸਾਲ ਮੈਂ ਮੇਅਰ ਰਿਹਾ, 5 ਸਾਲ ਦੇ ਸਮੇਂ ਦੇ ਦੌਰਾਨ ਇੱਕ ਵੀ ਸ਼ਿਕਾਇਤ ਨਾ ਆਨਲਾਈਨ ਨਾ ਆਫਲਾਈਨ ਸਫਾਈ ਦੀ, ਨਾ ਮੇਨ ਰੋਡ ਦੀ ਸੀ, ਨਾ ਬੀ ਰੋਡ ਦੀ ਸੀ, ਨਾ ਸੀ ਰੋਡ ਦੀ ਸੀ। ਤੇ ਹੁਣ ਵੀ ਮੈਂ ਇਸ ਗੱਲ ਦੀ ਸ਼ਹਿਰ ਵਾਸੀਆਂ ਨੂੰ ਗਰੰਟੀ ਦਿੰਦਾ ਕਿ ਆਉਣ ਵਾਲੇ 2, 4, 6 ਮਹੀਨੇ ਵਿੱਚ ਜਿਹੜੀ ਸਫਾਈ ਦੀ ਹਾਲਤ ਪਿਛਲੇ 2-2.5 ਸਾਲ ਤੋਂ ਬਹੁਤ ਜ਼ਿਆਦਾ ਵਿਗੜ ਚੁੱਕੀ ਸੀ, ਉਹਨੂੰ ਸੁਧਾਰ ਕੇ ਬਕਾਇਦਾ ਤੌਰ ਤੇ ਉਸੇ ਪਿਛਲੇ ਪੰਜ ਜਿਹੜੇ 2015 ਦੇ 2020 ਦੇ ਸਮੇਂ ਦੇ ਵਿੱਚ ਸਫਾਈ ਹੁੰਦੀ ਸੀ, ਉਸੇ ਲੈਵਲ ਦੇ ਉੱਤੇ ਲੈ ਕੇ ਆਂਦਾ ਜਾਊਗਾ, ਬਲਕਿ ਉਦੋਂ ਵੀ ਵਧੀਆ ਸਫਾਈ ਕਰਕੇ ਜਿਹੜੀ ਸ਼ਹਿਰ ਦੀ ਇਹ ਸ਼ਹਿਰ ਵਾਸੀਆਂ ਨੂੰ ਦਿੱਤੀ ਜਾਊ।
ਸਰ, ਕਦੋਂ ਤੇ ਕਿਉਂ ਬੰਦ ਹੋਈ ਸੀ ਮਸ਼ੀਨਾਂ ਨਾਲ ਜਿਹੜੀ ਸਫਾਈ ਹੋਈ ਸੀ, ਬੰਦ ਕਦੋਂ ਹੋਈ?
ਜਦੋਂ ਮੈਂ ਮੇਅਰ ਬਣਨ ਤੋਂ ਹਟਿਆ, ਮਤਲਬ 2020 ਦੇ ਵਿੱਚ ਮੇਰੀ ਟਰਮ ਪੂਰੀ ਹੋਈ, ਮੇਰੇ ਖਿਆਲ 6 ਮਹੀਨੇ ਚੱਲੀਆਂ ਨੇ, ਉਹ ਤੋਂ ਬਾਅਦ ਸਾਰੀਆਂ ਤਹਿਸ ਨਹਿਸ ਕਰਕੇ ਸਾਰਾ ਕੁਝ ਬੰਦ ਕਰਕੇ ਵੱਡੇ ਪੱਧਰ ਤੇ ਭਰਤੀ ਕੀਤੀ ਗਈ ਬੰਦਿਆਂ ਦੀ।
ਔਰ ਉਹਨਾਂ ਪੜ੍ਹੇ ਲਿਖੇ ਨੌਜਵਾਨਾਂ ਦੀ ਭਰਤੀ ਗਈ ਜਿਨ੍ਹਾਂ ਨੇ ਸਵੀਪਿੰਗ ਦਾ ਕੰਮ ਕਰਨਾ ਹੀ ਨਹੀਂ ਸੀ, ਝਾੜੂ ਦਾ ਕੰਮ ਕਰਨਾ ਨਹੀਂ ਸੀ। ਉਹਨਾਂ ਨੂੰ ਤਾਂ ਕੋਈ MA ਸੀ, ਕੋਈ BA ਸੀ, ਤੇ ਸਿਰਫ ਵੋਟਾਂ ਲੈਣ ਵਾਸਤੇ ਭਰਤੀ ਕੀਤੀ ਗਈ। ਤੇ ਉਸ ਤੋਂ ਬਾਅਦ ਇਹ ਸਾਰਾ ਕੰਮ ਉਹਨਾਂ ਦੇ ਦਿੱਤਾ ਤੇ ਮਸ਼ੀਨਾਂ ਦਾ ਕੰਮ ਬੰਦ ਕਰਾ ਦਿੱਤਾ, ਜਿਹਦੇ ਕਰਕੇ ਅੱਜ ਤੁਸੀਂ ਦੇਖਦੇ ਹੋ ਵੀ ਹਰ ਕੋਨੇ ਦੇ ਉੱਤੇ ਮੋਹਾਲੀ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਬੁਰਾ ਹਾਲ ਆ ਸਫਾਈ ਦਾ। ਔਰ ਇਸੇ ਕਰਕੇ ਹੋਇਆ ਕਿਉਂਕਿ ਧਿਆਨ ਹੀ ਨਹੀਂ ਸੀ, ਸਿਰਫ ਵੋਟਾਂ ਤੋਂ ਬਿਨਾਂ ਤੇ ਆਪਣੇ ਲਾਲਚ ਤੋਂ ਬਿਨਾਂ ਕਦੇ ਧਿਆਨ ਦਿੱਤਾ ਹੀ ਨਹੀਂ ਹੈਗਾ ਕਿਸੇ ਨੇ। ਇਸ ਕਰਕੇ ਇਹ ਮਾੜਾ ਹਾਲ ਹੋਇਆ। ਤੇ ਹੁਣ ਆਉਣ ਵਾਲੇ ਟਾਈਮ ਤੁਸੀਂ ਦੇਖੋਗੇ ਵੀ ਮੋਹਾਲੀ ਦੇ ਵਿੱਚ ਸਫਾਈ ਦਾ ਜਿਹੜਾ ਹਾਲ ਆ ਉਹ ਬਾਕੀ ਸ਼ਹਿਰਾਂ ਦੇ ਮੁਕਾਬਲੇ ਬਹੁਤ ਟੌਪ ਦਾ ਹੋਊ।
ਮਸ਼ੀਨਾਂ ਦਾ ਕਿਹੜੇ ਕਿਹੜੇ ਰੋਡ ਦੀ ਸਫਾਈ ਹੋਊਗੀ? ਹੁਣ ਵੀ ਰਾਤ ਨੂੰ ਚੱਲਣਗੀਆਂ ਕਿ ਦਿਨੇ ਚੱਲਣਗੀਆਂ?
ਦੇਖੋ, ਇਹ ਮੇਰਾ ਖਿਆਲ ਆ ਜੇ ਤਾਂ ਹਾਲ ਦੀ ਘੜੀ ਦਿਨ 'ਚ ਚਲਾਵਾਂਗੇ ਤੇ ਰਾਤ ਨੂੰ ਵੀ ਪਹਿਲਾਂ ਇੱਕ ਵਾਰੀ ਦਿਨ 'ਚ ਅਸੀਂ ਟਰਾਈ ਕਰਾਂਗੇ ਤੇ ਚੱਲਣਗੀਆਂ ਇਹ ਰਾਤ ਨੂੰ ਇਹ। ਔਰ ਇਹ ਮਸ਼ੀਨ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ, ਇਹ 2 ਕਰੋੜ ਤੇ 46 ਲੱਖ ਦੀ ਲਾਗਤ ਵਾਲੀ ਇੱਕ ਮਸ਼ੀਨ ਆਈ ਹੈ ਤੇ 55 ਕਿਲੋਮੀਟਰ ਦੇ ਇੱਕ ਦਿਨ ਦੇ ਵਿੱਚ ਸਫਾਈ ਕਰਨੀ ਹੈ। ਔਰ ਮੇਰਾ ਖਿਆਲ ਲਗਭਗ 5 ਤੋਂ 700 ਕਿਲੋਮੀਟਰ ਦੇ ਕਰੀਬ ਰੋਡ ਬਣਦੀਆਂ ਨੇ ਪੂਰੇ ਮੋਹਾਲੀ ਦੀਆਂ, ਜਿਹੜੀਆਂ ਏ ਰੋਡ ਨੇ ਤੇ ਬੀ ਰੋਡ ਨੇ, ਤੇ ਉਹਦੇ ਵਿੱਚ ਬਕਾਇਦਾ ਤੌਰ ਤੇ ਚਾਰ ਮਸ਼ੀਨਾਂ ਨੇ ਜਿਹੜੀਆਂ ਸਫਾਈ ਕਰਨਗੀਆਂ ਤੇ ਹਰ ਦੂਜੇ ਜਾਂ ਤੀਜੇ ਦਿਨ ਜਿਹੜੀ ਇਹਨਾਂ ਦੀ ਸਫਾਈ ਦੀ ਟਰਮ ਆਊਗੀ ਤੇ ਦੇਖਣਾ ਹੀ ਨਹੀਂ ਕੂੜਾ ਕਿਤੇ, ਕਿਉਂਕਿ ਇਹ ਮਸ਼ੀਨਾਂ ਇੰਨੀ ਡੈਪਥ ਤੱਕ ਸਫਾਈ ਕਰਦੀਆਂ ਨੇ, ਇੰਨੀ ਸਰਚਿੰਗ ਕਰਦੀਆਂ ਨੇ, ਮਤਲਬ ਤੁਸੀਂ ਸੋਚ ਨਹੀਂ ਸਕਦੇ ਹੈ ਕਿ ਮਤਲਬ ਜੇ ਇੱਕ ਵਾਰੀ ਮਸ਼ੀਨ ਫਿਰ ਜਵੇ ਤਾਂ 10 ਦਿਨ ਤਾਂ ਵੈਸੇ ਹੀ ਜ਼ਰੂਰਤ ਨਹੀਂ ਪੈਂਦੀ ਹੈਗੀ ਸਫਾਈ ਕਰਨ।
MLA ਸਾਹਿਬ, ਇੱਕ 2 ਕਰੋੜ ਰੁਪਏ ਵਾਲੀ ਮਕੈਨੀਕਲ ਸਵੀਪਿੰਗ ਦੀ ਮਸ਼ੀਨ ਆਉਣੀ ਸੀ, ਉਹਦਾ ਕੀ ਸਟੇਟਸ ਹੈ ਹੁਣ? ਆਊਗੀ ਕਿ ਨਹੀਂ, ਉਹ ਲੱਗਦਾ ਕਿ?
ਦੇਖੋ, ਮੈਨੂੰ ਇਸ ਗੱਲ ਦਾ ਬੜਾ ਅਫਸੋਸ ਆ ਵੀ ਇਹਨਾਂ ਲੋਕਾਂ ਨੇ ਮਸ਼ੀਨਾਂ ਲਿਆਉਣੀ ਤਾਂ ਕੀ ਆ, ਜ਼ਮਾਨਾ ਕਿੱਥੇ ਜਾ ਰਿਹਾ ਹੈ। ਮਤਲਬ ਟੈਕਨੋਲੋਜੀ, ਲੇਟੈਸਟ ਟੈਕਨੋਲੋਜੀ ਦੇ ਨਾਲ ਦੁਨੀਆ ਲੈਸ ਹੋ ਰਹੀ ਹੈ, ਲੇਕਿਨ ਸਾਡੇ ਬੰਦੇ ਸੀ ਜਿਹੜੇ ਜਿਨ੍ਹਾਂ ਨੇ 15 ਸਾਲ ਜਿਨ੍ਹਾਂ ਲੋਕਾਂ ਨੇ ਬਣਾਇਆ, ਮਾਣ ਇੱਜ਼ਤ ਦਿੱਤਾ ਮੋਹਾਲੀ ਸ਼ਹਿਰ ਵਾਸੀਆਂ ਨੇ। ਬਕਾਇਦਾ ਤੌਰ ਤੇ ਇੱਕ ਮੈਂ ਬਹੁਤ ਟੌਪ ਦੀ ਮਸ਼ੀਨ ਲੈ ਕੇ ਆਇਆ ਸੀ, ਜਿਹੜੀ ਇਹਨਾਂ ਨੇ ਬਕਾਇਦਾ ਤੌਰ ਤੇ ਰੋਕੀ ਤੇ ਹੁਣ ਵੀ ਰੋਕੀ ਹੋਈ ਆ। ਜਿਹਨੇ ਸ਼ਹਿਰ ਦੇ ਸਾਰੇ ਸਫਾਈ ਗਰਿੱਲਾਂ ਧੋਣੀਆਂ ਸੀ, ਜਿਨ੍ਹਾਂ ਨੇ ਸ਼ਹਿਰ ਦੇ ਬੋਰਡ ਧੋਣੇ ਸੀ, ਜਿਨ੍ਹਾਂ ਨੇ ਜਿਹੜੀ ਟਰੀ ਦੀ ਪ੍ਰੂਨਿੰਗ ਕਰਨੀ ਸੀ, ਆਟੋਮੈਟਿਕਲੀ ਟਰੀ ਏਦਾਂ ਲੱਗਣਾ ਸੀ ਜਿੱਦਾਂ ਕੋਈ ਹੈਜ ਕੱਟ ਕੇ ਗਿਆ ਹੋਵੇ ਹੁਣੇ। ਲੇਕਿਨ ਇਹਨਾਂ ਨੇ ਉਹ ਮਸ਼ੀਨ ਰੋਕ ਕੇ ਰੱਖੀ, ਝਗੜੇ ਕੀਤੇ, ਲੜਾਈਆਂ ਕੀਤੀਆਂ, ਮੈਨੂੰ ਮੇਅਰ ਨੂੰ ਸਸਪੈਂਡ ਵੀ ਕੀਤਾ। ਉਹ ਗੱਲ ਵੱਖਰੀ ਆ ਵੀ ਮੰਤਰੀ ਸਮੇਤ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਸੀ ਤੇ ਕੋਰਟ ਨੇ ਮੈਨੂੰ ਦਿੱਤਾ ਨੋਟਿਸ ਜਿਹੜਾ ਸੀ ਉਹ ਰੱਦ ਕੀਤਾ ਤੇ ਉਹ ਮਸ਼ੀਨ ਹੁਣ ਤੱਕ ਅਟਕੀ ਪਈ ਆ ਕੋਰਟ ਕਚਹਿਰੀਆਂ ਦੇ ਚੱਕਰ ਦੇ ਵਿੱਚ। ਮੈਨੂੰ ਲੱਗਦਾ ਵੀ ਮਾਨਯੋਗ ਜਿਹੜੇ ਹਾਈ ਕੋਰਟ ਆ, ਉਹਦੇ ਵਿੱਚ ਜਲਦੀ ਕੋਈ ਨਾ ਕੋਈ ਫੈਸਲਾ ਹੋ ਜਾਊਗਾ ਤੇ ਉਹਦੇ ਨਾਲ ਇਹ ਮਸ਼ੀਨ ਆ ਜਿਹੜੀ ਆਊਗੀ ਔਰ ਉਹਦੇ ਨਾਲ ਵੀ ਮੋਹਾਲੀ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੂਗੀ ਔਰ ਲੋਕਾਂ ਨੂੰ ਪਤਾ ਚੱਲੂਗਾ ਵੀ ਇਹ ਕਹਿਣ ਨੂੰ ਇੰਟਰਨੈਸ਼ਨਲ ਸਿਟੀ ਨਹੀਂ ਹੈਗਾ, ਕੰਮ ਕਰਨ ਦੇ ਵਿੱਚ ਵੀ ਹਰ ਇੱਕ ਤਰੀਕੇ ਦੇ ਨਾਲ ਇਹ ਇੰਟਰਨੈਸ਼ਨਲ ਸਟੈਂਡਰਡ ਦਾ ਸ਼ਹਿਰ ਆ ਜਿਹੜਾ।
ਸਾਈਕਲ ਟਰੈਕ ਦਾ ਪ੍ਰੋਵੀਜ਼ਨ ਸੀ ਗਮਾਡਾ ਦਾ ਜਦੋਂ ਸ਼ਹਿਰ ਵਸਿਆ ਸੀ, ਹਾਲੇ ਤੱਕ ਸਾਈਕਲ ਟਰੈਕ ਨਹੀਂ ਬਣਿਆ।
ਨਹੀਂ, ਇੱਥੋਂ ਦੇਖੋ ਸਾਡੀ ਪਲੈਨਿੰਗ 'ਚ ਮਾਰ ਖਾਧੀ ਹੈਗੀ, ਕੋਈ ਪ੍ਰੋਵੀਜ਼ਨ ਨਹੀਂ ਸੀ ਬਣਾਇਆ। ਜੇ ਪ੍ਰੋਵੀਜ਼ਨ ਹੁੰਦਾ ਤਾਂ ਜ਼ਰੂਰ ਮਤਲਬ ਅਸੀਂ ਸਾਈਕਲ ਟਰੈਕ ਬਣਾਉਂਦੇ, ਕਿਉਂਕਿ ਪਲੈਨਿੰਗ ਦੇ ਵਿੱਚ ਘਾਟ ਵਾਧ ਕੀਤੀ ਗਈ ਚੰਡੀਗੜ੍ਹ ਦੇ ਮੁਕਾਬਲੇ, ਸੜਕਾਂ ਛੋਟੀਆਂ ਕੀਤੀਆਂ ਗਈਆਂ ਕਿਸੇ ਨਾ ਕਿਸੇ ਤਰੀਕੇ ਨਾਲ।
ਕਿਉਂਕਿ 3 ਸਾਲ ਪਹਿਲਾਂ
ਹੋ ਸਕਦਾ ਉਦੋਂ ਦੇ ਜਿਹੜੇ ਪਲੈਨਰ ਸੀ, ਉਹਨਾਂ ਨੇ ਇਹੀ ਠੀਕ ਸਮਝਿਆ ਹੋਵੇ ਬਈ ਮਤਲਬ ਅਸੀਂ ਸੜਕਾਂ ਛੋਟੀਆਂ ਕਰ ਦਈਏ ਕਿਉਂਕਿ ਗੱਡੀਆਂ ਤਾਂ ਹੈ ਨਹੀਂ। ਉਹਨਾਂ ਨੂੰ ਆਉਣ ਵਾਲੇ ਟਾਈਮ ਦਾ ਪਤਾ ਨਹੀਂ ਸੀ ਬਈ ਸਮਾਂ ਜਿਹੜਾ ਉਹ ਕਿੰਨੀ ਜਲਦੀ ਨਾਲ ਬਦਲਦਾ। ਇਸ ਕਰਕੇ ਜਿਹੜੀਆਂ ਸੜਕਾਂ ਛੋਟੀਆਂ ਰਹਿ ਗਈਆਂ ਤੇ ਸਾਈਕਲ ਟਰੈਕ ਨਹੀਂ ਬਣ ਸਕੇ। ਫਿਰ ਵੀ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਮੈਂ ਹਦਾਇਤ ਕੀਤੀ ਆ, ਗਮਾਡਾ ਦੇ ਅਫਸਰਾਂ ਨੂੰ ਮੈਂ ਹਦਾਇਤ ਕੀਤੀ ਆ ਵੀ ਕੋਈ ਨਾ ਕੋਈ ਕਿਸੇ ਵੀ ਤਰੀਕੇ ਜਿੱਥੇ ਵੀ ਜਿੰਨਾ ਵੀ ਬਣਦਾ ਉਹ ਸਾਈਕਲ ਟਰੈਕ ਹੈ ਜਿਹੜਾ ਬਣਾਇਆ ਜਾਵੇ, ਤਾਂ ਕਿ ਲੋਕ ਸਾਈਕਲ ਦੀ ਵਰਤੋਂ ਕਰਨ ਵੱਧ ਤੋਂ ਵੱਧ। ਜਿੱਥੇ ਪੋਲਿਊਸ਼ਨ ਘਟੇ ਸ਼ਹਿਰ ਦਾ, ਉੱਥੇ ਲੋਕਾਂ ਦੀ ਜਿਹੜੀ ਸਿਹਤ ਆ ਉਹਦੇ ਵਿੱਚ ਵੀ ਸੁਧਾਰ ਹੋਵੇ।
ਸਰ, ਤੁਹਾਡੇ ਖਿਲਾਫ ਜਿਹੜਾ ਕੋਈ ਮਾਮਲਾ ਦਰਜ ਹੋਇਆ ਸੀ, ਉਹਦੇ ਬਾਰੇ ਵੀ ਦੱਸ ਦਿਓ ਕਿਉਂਕਿ ਇੱਥੇ ਵੀ ਇੱਕ ਮਾਮਲਾ ਮਾਰਚ ਦਾ ਦਰਜ ਹੋਇਆ ਤੇ ਤੁਹਾਡੇ ਖਿਲਾਫ ਗੁਰੂਗ੍ਰਾਮ 'ਚ ਦਰਜ ਹੋਇਆ।
ਉਹਦਾ ਦੇਖੋ ਕਾਊਂਟਰ ਕਰਨ ਵਾਸਤੇ ਹੈ ਜੀ।
ਕੋਰਟ ਜਾਓਗੇ ਨਾਲ? ਨਾਲ ਹੀ ਕਹਿੰਦੇ ਕੋਰਟ 'ਚ ਜਾਓਗੇ ਇਸ ਨੂੰ ਲੈ ਕੇ?
ਤੇ ਉਹ ਕੋਰਟ ਦੇ ਵਿੱਚ ਤਾਂ ਪਹਿਲੇ ਗਏ ਹੋਏ ਆ, ਉਹੀ ਬੰਦੇ ਗਏ ਹੋਏ ਸੀ। ਉਹ ਤਾਂ ਉਹਨਾਂ ਨੇ ਉੱਥੇ ਆਪਣਾ ਜ਼ੋਰ ਅਜ਼ਮਾਈ ਕਰਕੇ ਕਾਊਂਟਰ ਕਰਨ ਵਾਸਤੇ ਪਰਚਾ ਦਰਜ ਕਰਾਇਆ। ਅਦਰਵਾਈਜ਼ ਇੱਥੇ ਉਸ ਕੰਪਨੀ ਦੇ ਉੱਤੇ 200 ਕਰੋੜ ਰੁਪਏ ਦਾ ਪਰਚਾ ਜਿਹੜਾ ਉਹ ਮੈਂ ਦਰਜ ਆਲਰੇਡੀ ਕਰਾਇਆ ਹੋਇਆ 3 ਮਹੀਨੇ ਪਹਿਲਾਂ। 30/3 ਨੂੰ FIR number 102 ਆ ਜਿਹੜੀ, ਉਹ ਉਹਨਾਂ ਦੇ ਅਗੇਂਸਟ ਦਰਜ ਆ। ਤੇ ਉਹਨਾਂ ਨੇ ਸੋਚਿਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਫੈਸਲਾ ਫੂਸਲਾ ਕਰ ਲੈਣਗੇ ਇਹ, ਤੇ ਉਹਦੇ ਕਰਕੇ ਕ੍ਰਾਸ ਪਰਚਾ ਕਰਾਉਣ ਦੀ ਉਹ ਕੋਸ਼ਿਸ਼ ਕੀਤੀ ਆ।
ਨਹੀਂ, ਜਿਸ ਤਰੀਕੇ ਨਾਲ ਕਹਿ ਰਹੇ ਨੇ ਕਿ ਪੈਸੇ ਦੀ ਅਦਾਇਗੀ ਪੈਂਡਿੰਗ ਪਈ ਹੈ ਤੇ ਪੈਸਾ ਜਿਹੜਾ ਕਿ 100 ਕਰੋੜ ਤੋਂ ਵੱਧ ਦਿੱਤਾ ਨਹੀਂ ਜਾ ਰਿਹਾ।
ਤੁਸੀਂ ਸਾਰੇ ਇੱਥੇ ਜਾਣਦੇ ਹੋ ਕਿ JLPL company ਇੱਕ ਐਸੀ ਕੰਪਨੀ ਹੈ ਜਿਹਦਾ ਕੋਈ ਵੀ ਕਿਸੇ ਕਿਸਮ ਦਾ ਕੇਸ ਨਹੀਂ ਹੈ। ਯਾਰ, ਮੈਂ ਦਾਅਵਾ ਕਰਦਾ ਹੁਣ ਵੀ ਵੀ 1 ਰੁਪਈਏ ਦਾ ਵੀ, ਜੇ 1 ਰੁਪਈਏ ਦਾ ਵੀ ਕੋਈ ਕਿਸੇ ਕਿਸਮ ਦਾ ਕੋਈ ਕੱਢ ਦੇਵੇ ਬੇਈਮਾਨੀ, ਠੱਗੀ ਠੋਰੀ, ਤੇ ਪੂਰੀ ਕੰਪਨੀ ਖਤਮ।